ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਆਏ ਆਪਣੇ ਕੋਲ ਵੀਰੇ ਸਾਈਕਲ ਲੈਣ, ਤੇ ਤੁਹਾਨੂੰ ਦੱਸਦੇ ਆ ਕਿੱਥੋਂ ਆਏ ਆ ਤੇ ਕਿਹੜਾ ਸਾਈਕਲ ਲਿਆ ਇਹਨਾਂ ਨੇ, ਉਹ ਕਰਦੇ ਆ ਗੱਲਬਾਤ। ਹਾਂਜੀ ਬਾਈ, ਦੱਸਿਓ ਆਪਣੇ ਬਾਰੇ, ਕਿੱਥੋਂ ਆਏ ਤੁਸੀਂ?
ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਹਾਂਜੀ।
ਤੇ ਅਸੀਂ ਬਾਈ ਜੀ ਨਾਲ ਇੰਸਟਾਗ੍ਰਾਮ ਰਾਹੀਂ ਜੁੜੇ ਸੀ।
ਹਾਂਜੀ।
ਤੇ ਸਾਡੀ ਰਿਕੁਆਇਰਮੈਂਟ ਸੀ ਕਿ ਪਹਿਲਾਂ ਸਾਡੇ ਕੋਲ ਸਿੰਗਲ ਸਪੀਡ ਸਾਈਕਲ ਨੇਗੇ। ਅਸੀਂ ਅਸਲ 'ਚ ਅਸੀਂ ਬਰਨਾਲਿਓਂ ਆਏ ਆਂਗੇ।
ਹਾਂਜੀ।
ਤੇ ਸਾਡੇ ਕੋਲ ਪਹਿਲਾਂ ਸਿੰਗਲ ਸਪੀਡ ਸਾਈਕਲ ਸੀਗੇ ਤੇ ਸਾਡੀ ਰਿਕੁਆਇਰਮੈਂਟ ਸੀ ਕਿ ਅਸੀਂ ਗੇਅਰਡ ਸਾਈਕਲ ਲਈਏ। ਤੇ ਬਾਈ ਨੂੰ ਅਸੀਂ ਇੰਸਟਾਗ੍ਰਾਮ ਤੇ ਦੇਖਿਆ, ਬਾਈ ਕੋਲੇ ਕਾਫੀ ਵਧੀਆ ਕਲੈਕਸ਼ਨ ਹੈਗਾ ਤੇ ਵਧੀਆ ਸਾਈਕਲ ਹੈ ਤੇ ਵੈਰਾਈਟੀ ਬਹੁਤ ਜ਼ਿਆਦਾ ਬਾਈ ਕੋਲੇ। ਪਹਿਲਾਂ ਅਸੀਂ ਬਰਨਾਲੇ ਵੀ ਜਾਂ ਹੋਰ ਵੀ ਆਸੇ-ਪਾਸੇ ਵਿਜ਼ਿਟ ਕਰਿਆ ਕਈ ਸ਼ਾਪ ਦੇ ਉੱਪਰ, ਪਰ ਜਿਵੇਂ ਦਾ ਸਾਨੂੰ ਸਾਈਕਲ ਚਾਹੀਦਾ ਸੀਗਾ ਤੇ ਉਹ ਕਿਤੇ ਵੀ ਸਾਨੂੰ ਅਵੇਲੇਬਲ ਨਹੀਂ ਹੋਇਆ। ਤੇ ਫਿਰ ਅਸੀਂ ਬਾਈ ਕੋਲੇ ਕੱਲ੍ਹ ਵਿਜ਼ਿਟ ਕਰੇ, ਪਹਿਲਾਂ ਇੱਕ ਵਾਰ ਦੇਖ ਕੇ ਗਏ। ਕੱਲ੍ਹ ਦੋ ਤਿੰਨ ਮਾਡਲ ਹੋਰ ਵੀ ਚਲਾਏ, V-twin ਦਾ ਚਲਾਇਆ ਸੀਗਾ 520।
ਹਾਂਜੀ ਹਾਂਜੀ।
ਤੇ ਇਹ ਚਲਾਇਆ, ਸਾਨੂੰ ਵਧੀਆ ਲੱਗੇ ਸਾਈਕਲ, ਬਹੁਤ ਬਹੁਤ ਵਧੀਆ ਕੰਡੀਸ਼ਨ 'ਚ ਆ ਤੇ ਵਧੀਆ ਕਲੈਕਸ਼ਨ ਆ ਬਾਈ ਕੋਲੇ। ਧੰਨਵਾਦ।
ਠੀਕ ਆ ਬਾਈ। ਤੇ ਵੀਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਵੀਰੇ, ਠੀਕ ਹੈ।
ਤੇ ਸਾਈਕਲ ਤੁਸੀਂ ਵਿਜ਼ਿਟ ਕਰਿਆ ਨਾ ਬਾਈ?
ਹਾਂ ਹਾਂ, ਵਧੀਆ।
ਠੀਕ ਆ, ਤੇ ਕੁਝ ਬੋਲੋ ਦੋ ਅੱਖਰ।
ਹਾਂ, ਪੂਰਾ ਵਧੀਆ ਚੱਲਦਾ ਵੀਰੇ, ਰੈਲਾ ਚੱਲਦਾ ਸਾਈਕਲ।
ਠੀਕ ਆ। ਤੇ ਬਾਈ ਆਪਣਾ ਕਿਵੇਂ ਤੁਸੀਂ ਜਿਹੜਾ ਰੈਫਰੈਂਸ ਕਿੱਥੋਂ ਮਿਲਿਆ ਸੀ ਤੁਹਾਨੂੰ?
ਇੰਸਟਾਗ੍ਰਾਮ ਤੋਂ ਮਿਲਿਆ ਬਾਈ।
ਅੱਛਾ, ਇੰਸਟਾਗ੍ਰਾਮ ਤੋਂ ਤੁਸੀਂ ਆਪਣੇ ਨਾਲ ਜੁੜੇ ਹੋਏ ਹੋ ਬਾਈ।
ਹਾਂ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ।
ਤੇ ਵੀਰੇ ਜਿਵੇਂ ਇਹਦਾ ਰਾਈਡ ਲਈ ਆ ਤੁਸੀਂ, ਕਿਵੇਂ ਚਲਾਉਣ ਦੇ ਵਿੱਚ ਕਿਵੇਂ ਲੱਗਿਆ ਵੀਰੇ ਬਹੁਤ?
ਹਾਂ, ਬਹੁਤ ਵਧੀਆ ਬਾਈ, ਸਮੂਥ ਚੱਲਦਾ ਪੂਰਾ ਤੇ ਸ਼ਿਫਟਿੰਗ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਸ਼ਿਫਟਿੰਗ ਵੀ ਬਹੁਤ ਜੈਨੂਅਨ ਸ਼ਿਫਟਿੰਗ ਹੈਗੀ।
ਹਾਂਜੀ ਹਾਂ।
ਤੇ ਵਧੀਆ ਹੈਗਾ ਓਵਰਆਲ।
ਤੇ ਬਾਈ ਇਹਨਾਂ ਨੂੰ ਵੀਰਾਂ ਉਹਨਾਂ ਨੂੰ ਦਿੱਤਾ ਆਪਾਂ ਗੈਂਟ ਸਾਈਕਲ, ਤੇ ਸਾਰੇ ਭਰਾਵਾਂ ਨੂੰ ਜੋ ਆਪਣੇ ਨਾਲ ਜੁੜੇ ਆ Akaal Old Cycle page ਤੇ, ਉਹਨਾਂ ਨੂੰ ਦੱਸ ਰਹੇ ਹਾਂ, ਗੈਂਟ ਸਾਈਕਲ ਦਿੱਤਾ ਇਹਨਾਂ ਨੂੰ 37 ਦੇ ਵਿੱਚ, ਤੇ ਇਹਦੀਆਂ ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ ਤੇ ਆਪਣੇ ਇਹਦੇ ਵਿੱਚ ਆ ਗਿਆ ਡਿਸਕ ਬ੍ਰੇਕਾਂ। 29 ਇੰਚੀ ਦਾ ਵੀਲ ਸਾਈਜ਼ ਆ ਗਿਆ ਤੇ 195 ਟਾਇਰ ਪਿਆ ਹੋਇਆ, ਹਾਈਡ੍ਰੋਲਿਕ ਬ੍ਰੇਕਾਂ, ਸਾਰੀ ਕੰਡੀਸ਼ਨ ਓਕੇ ਆ ਜਮਾਂ। ਬਹੁਤ ਘੱਟ ਸਾਈਕਲ ਚੱਲਿਆ ਹੋਇਆ, ਕਿਉਂਕਿ ਆਪਾਂ ਸਟਿੱਕਰ ਵਗੈਰਾ ਇਹਦਾ ਚੈੱਕ ਕਰ ਸਕਦੇ ਆ। ਬਹੁਤ ਘੱਟ ਸਾਈਕਲ ਚੱਲੇ ਆਪਣੇ ਕੋਲ, ਲੈਂਦੇ ਹੀ ਹੋਏ ਆਪਾਂ ਜਿਹੜੇ ਆਪਣੇ ਕੋਲ ਆਉਂਦੇ ਆ। ਤੇ ਸਾਈਜ਼ ਇਹ ਹੈਗਾ ਐਲ, ਐਲ ਸਾਈਜ਼ ਦੇ ਵਿੱਚ ਬਹੁਤ ਸੋਹਣਾ ਸਾਈਕਲ ਗੈਂਟ ਦਾ। ਕੀਮਤ ਬਾਰੇ ਤਾਂ ਪੁੱਛੋ ਨਾ ਬਾਈ ਉਹਨਾਂ ਨੂੰ, ਆਪਾਂ ਕਹਿ ਦਈਏ ਵੀ ਅੱਧ ਰੇਟ ਨਾਲੋਂ ਵੀ ਘੱਟ ਹਨਾ। ਤੇ ਇਹ ਬਾਈ ਹੁਣੀ ਆਪਦੇ ਆਪ ਹੀ ਦੱਸਣਗੇ। ਬਾਈ, ਨਵੇਂ ਨਾਲੋਂ ਤਾਂ ਬਾਹਲਾ ਫਰਕ ਪੈ ਗਿਆ।
ਬਹੁਤ ਫਰਕ ਹੈ ਬਾਈ।
ਠੀਕ ਆ ਬਾਈ, ਠੀਕ ਆ। ਤੇ ਹਾਂਜੀ ਹਾਂ, ਬਿਲਕੁਲ ਨਵਾਂ ਬਾਈ ਸਾਈਕਲ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਸਾਈਕਲ ਸਾਨੂੰ ਨਵਾਂ ਮਿਲ ਗਿਆ।
ਤੇ ਸ਼ੁਕਰੀਆ ਬਾਈ ਵਿਜ਼ਿਟ। ਤੇ ਬਾਈ ਉਹਨਾਂ ਨੂੰ ਗੈਂਟ ਦਾ ਸਾਈਕਲ ਦੇ ਕੇ ਆਪਾਂ ਮੌਂਟਰਾ ਸਾਈਕਲ ਵਿੱਚ ਕੱਟਿਆ ਗਾ, ਹਾਈਬ੍ਰਿਡ ਦੇ ਵਿੱਚ ਆ, ਐਮ ਸਾਈਜ਼ ਆ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰਾ ਐਲੂਮੀਨੀਅਮ ਦਾ ਸਾਈਕਲ ਆ ਇਹ, ਸੱਤ ਸਿੰਗਲ ਸਪੀਡ ਦੇ ਵਿੱਚ ਆ। ਤੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿੰਨਾ ਕੁ ਚਲਾਇਆ ਉਹਨਾਂ ਨੇ ਇਹ, ਕਿੱਥੇ ਕਿੱਥੇ ਇਹਦੇ ਤੇ ਜਾਇਆ ਏ। ਤੇ ਦੱਸਿਓ ਬਾਈ ਆਪਣੇ ਇਹਦੇ ਬਾਰੇ, ਮੌਂਟਰਾ ਦਾ ਸਿੰਗਲ ਸਪੀਡ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਜਾਇਆ ਏ ਤੇ ਕਿੰਨਾ ਕੁ ਕਰ ਲਿਆ ਆਪਾਂ?
ਹਾਂਜੀ ਵੀਰੇ, ਇਹ ਵਧੀਆ, ਇਹ ਵੀ ਸਾਈਕਲ ਬਹੁਤ ਮੰਨ ਲਓ ਚਲਾਉਣ ਨੂੰ ਬਹੁਤ ਵਧੀਆ ਹੈਗਾ। ਬਸ ਇਹਦੇ ਵਿੱਚ ਸਾਨੂੰ ਇੱਕੋ ਹੀ ਸੀਗਾ ਕਿ ਅਸੀਂ ਗੇਅਰਡ ਲੈਣਾ ਸੀਗਾ।
ਤੇ ਇਹਦੇ ਉੱਤੇ ਅਸੀਂ ਦੋ ਕੁ ਟੂਰ ਲਾਏ ਨੇਗੇ। ਇੱਕ ਵਾਰ ਅਸੀਂ ਜੌੜੇ ਪੁਲ ਜਾ ਆਏ ਸੀਗੇ ਤੇ ਇੱਕ ਵਾਰ ਅਸੀਂ ਤਲਵੰਡੀ ਸਾਬੋ ਜਾ ਆਏ ਸੀ।
ਹਾਂਜੀ।
ਇੱਕ ਦਿਨ ਦੇ ਵਿੱਚ ਹੀ ਮੰਨ ਲਓ ਵਾਪਸ ਆ ਗਏ ਸੀਗੇ। ਤਲਵੰਡੀ ਸਾਬੋ ਲਗਭਗ ਸਾਡੇ ਪਿੰਡੋਂ 75 ਕੁ ਕਿਲੋਮੀਟਰ ਹੈਗਾ।
ਹਾਂਜੀ ਹਾਂਜੀ।
ਤੇ ਇੱਕ ਦਿਨ ਦਾ ਜਾਣੀ ਓਵਰਆਲ 160 ਕੁ ਵਾਂਗੂ ਹੋ ਗਿਆ ਸੀਗਾ।
ਠੀਕ ਹੈ ਵੀਰੇ।
ਤੇ ਵਧੀਆ ਚਲਾਉਣ ਨੂੰ ਕੋਈ ਐ ਨਹੀਂ ਹੈਗਾ।
ਹਾਂਜੀ ਹਾਂਜੀ।
ਵਧੀਆ, ਬਹੁਤ ਰੈਲਾ ਤੇ ਬਹੁਤ ਹਲਕਾ ਸਾਈਕਲ ਹੈ ਜੀ।
ਠੀਕ ਹੈ। ਤੇ ਬਾਈ ਹੁਣੀ ਵੀ ਛੇਤੀ ਵਿਜ਼ਿਟ ਕਰਦੇ ਆਪਾਂ ਤੋਂ ਕੋਈ ਇਹਨਾਂ ਨੂੰ ਸਾਈਕਲ ਦੇਖ ਕੇ ਦੇਣਾ ਬਾਈ ਉਹਨਾਂ ਨੂੰ, ਉਹ ਵੀ ਪ੍ਰੋਫੈਸ਼ਨਲ।
ਹਾਂਜੀ ਹਾਂਜੀ ਹਾਂ ਵੀਰੇ।
ਵਰਗਾ ਅਮਾਊਂਟ ਹੋ ਗਿਆ, ਚਾਹੇ ਆਪਣੇ ਕੋਲ ਗੈਂਟ ਆ ਜਾਵੇ, ਕੋਈ ਵੀ ਆਉਂਦਾ, ਤੇ ਬਾਈ ਉਹਨਾਂ ਨੂੰ ਫਿਰ ਇੱਕੋ ਜਿਹਾ ਕਰਨਾ, ਕਿਉਂਕਿ ਹੁਣ ਇੱਕ ਕੋਲ ਬਾਈ ਕੋਲ ਸਿੰਗਲ ਸਪੀਡ ਹੋ ਗਿਆ ਤੇ ਇੱਕ ਗੇਅਰਡ ਹੋ ਗਿਆ, ਤੇ ਹੁਣ ਦੋਨਾਂ ਨੂੰ ਸੇਮ ਹੀ ਬਣਾ ਦੇਣੀ ਹੈ ਗੱਲਬਾਤ। ਚਲੋ ਠੀਕ ਹੈ ਵੀਰੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੇ ਰਾਈਡ
ਠੀਕ ਹੈ।
ਠੀਕ ਹੈ ਵੀਰੇ।
ਕਰਦੇ ਰਹੋ, ਵਧੀਆ ਆਨੰਦ ਲਓ ਜ਼ਿੰਦਗੀ ਦਾ ਤੇ ਨਸ਼ੇ ਪੱਤੇ ਤੋਂ ਦੂਰ, ਹਨਾ।
ਠੀਕ ਹੈ।
ਠੀਕ ਹੈ ਵੀਰੇ।
ਤੇ ਹੋਰ ਸੁਨੇਹਾ ਦੱਸੋ ਕੀ ਦਿੰਦੇ ਹੋ ਆਪਣੇ ਜਿਹੜੇ ਨਵੇਂ ਮਿੱਤਰ ਆ, ਜਿਵੇਂ ਜੋ ਸਾਈਕਲਿੰਗ ਨਾਲ ਜੁੜਨਾ ਚਾਹੁੰਦੇ ਆ ਜਾਂ ਜੁੜੇ ਹੋਏ ਆ, ਉਹਨਾਂ ਨੂੰ ਇੱਕ ਮੈਸੇਜ ਦਿਓ, ਹਨਾ।
ਠੀਕ ਹੈ। ਸੁਨੇਹਾ ਤਾਂ ਹਾਂਜੀ ਬਾਈ, ਜੁੜਨਾ ਚਾਹੀਦਾ ਸਾਈਕਲਿੰਗ ਨਾਲ, ਵਧੀਆ ਹੈਗਾ। ਤੇ ਇੱਕ ਮੰਨ ਲਓ ਆਪਦੇ ਦਿਮਾਗ ਨੂੰ ਵੀ ਰਿਲੈਕਸੇਸ਼ਨ ਮਿਲਦੀ ਹੈਗੀ।
ਹਾਂਜੀ।
ਤੇ ਫਜ਼ੂਲ ਖਰਚਿਆਂ ਤੋਂ ਬਚੋ, ਐਵੇਂ ਵਧੀਆ ਪਾਸੇ ਇਨਵੈਸਟਮੈਂਟ ਕਰੋ ਆਪਦੀ।
ਹਾਂਜੀ।
ਤੇ ਐਵੇਂ ਵਾਧੂ ਦੂਜੇ ਪਾਸੇ ਪੈਸੇ ਲਾਉਣ ਨਾਲੋਂ ਵਧੀਆ ਗੱਲ ਹੈ, ਇੱਕ ਹੈਲਥ ਦੇ ਵਿੱਚ ਇਨਵੈਸਟਮੈਂਟ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਵਧੀਆ।
ਆਈਫੋਨਾਂ ਤੋਂ ਪੈਸੇ ਲਾਉਣ ਨੂੰ ਇੱਧਰ ਲਾ ਲਓ ਪੈਸੇ ਵਧੀਆ।
ਸਹੀ ਗੱਲ ਆ, ਹਾਂਜੀ ਹਾਂਜੀ।
ਵੀ ਉਹ 1.5 ਲੱਖ ਉੱਧਰ ਲਾ ਲੈਂਦੇ ਹਾਂ, ਆਪਣਾ ਇੱਧਰ ਲਾ ਲਓ।
ਸਹੀ ਗੱਲ ਆ ਵੀਰੇ। ਤੇ ਹਾਂਜੀ ਹਾਂਜੀ, ਉਹ ਗੱਲ ਤੁਹਾਡੀ ਸਹੀ, ਉਹ ਤੁਹਾਡੀ ਗੱਲ ਸਹੀ ਆ ਵੀਰੇ।
40-50 ਹਜ਼ਾਰ ਲਾ ਲਓ ਇੱਧਰ ਵਧੀਆ। ਨਾਲੇ ਮੌਜ ਕਰੋਗੇ। ਹੈਂ।
ਜਿਵੇਂ ਹੁਣ ਆਪਾਂ ਫੋਨਾਂ ਵਗੈਰਾ 'ਤੇ 1.5-1.5 ਲੱਖ ਲਾਉਂਦੇ ਹਾਂ, 2-2 ਲੱਖ ਲਾਉਂਦੇ ਹਾਂ, ਇਹ ਚੀਜ਼ਾਂ 'ਤੇ ਲਾ ਕੇ ਪੈਸੇ ਆਪਾਂ ਆਪਦੀ ਸਿਹਤ ਦਾ ਧਿਆਨ ਰੱਖ ਸਕਦੇ ਹਾਂ ਨਾ।
ਹੂੰ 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 ਹੂੰ
ਹਾਂਜੀ।
ਕਈ ਗੱਲਾਂ ਬਾਈ ਆਉਂਦੀਆਂ ਅੱਗੇ ਸਾਹਮਣੇ।
ਹੂੰ। ਡਾਕਟਰਾਂ ਤੋਂ ਬਾਜੋ ਵਧੀਆ ਆਪਦੇ।
ਹਾਂਜੀ ਹਾਂ, ਤੇ ਬਹੁਤ ਬਹੁਤ ਸ਼ੁਕਰੀਆ ਬਾਈ, Akaal Old Cycle 'ਤੇ ਪਹੁੰਚੇ, ਧੰਨਵਾਦ ਵਿਜ਼ਿਟ ਕਰਨ ਲਈ ਸਾਈਕਲ ਤੁਹਾਡਾ ਗੈਂਟ ਸਾਈਕਲ। ਠੀਕ ਹੈ ਜੀ, ਸ਼ੁਕਰੀਆ।
ਠੀਕ।